ਸਰ, ਇੱਕ ਚਿੱਪ ਵਾਲੇ ਮੀਟਰਾਂ ਦਾ ਮੁੱਦਾ ਬਹੁਤ ਉਠਾਇਆ ਜਾ ਰਿਹਾ ਸੀ।
ਹਾਂਜੀ।
ਚਿੱਪ ਵਾਲੇ ਮੀਟਰ ਨਾ ਲਗਾਏ ਜਾਣ, ਕਿਸਾਨਾਂ ਦੀ ਡਿਮਾਂਡ।
ਨਹੀਂ, ਅਸੀਂ ਨਹੀਂ ਲਾ ਰਹੇ ਚਿੱਪ ਵਾਲੇ ਮੀਟਰ ਜੀ, ਕਿਤੇ ਚਿੱਪ ਵਾਲੇ ਮੀਟਰ ਨਹੀਂ ਲਾ ਰਹੇ, ਪ੍ਰੀਪੇਡ ਮੀਟਰ ਨਹੀਂ ਲਾ ਰਹੇ ਅਸੀਂ। ਉਹ ਤਾਂ ਨਵੀਂ ਟੈਕਨੀਕ ਦੇ ਸਮਾਰਟ ਮੀਟਰ ਨੇ, ਪਰ ਅਸੀਂ ਪ੍ਰੀਪੇਡ ਮੀਟਰ ਪੰਜਾਬ 'ਚ ਕਿਤੇ ਨਹੀਂ ਲਾ ਰਹੇ। ਸੋ ਅਸੀਂ ਕਿਸਾਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਨਬਾਰਡ ਦੇ ਨਾਲ ਠਾਕ ਕੇ ਤੇ ਅਸੀਂ ਪੰਜਾਬ ਦੇ ਅੰਦਰ, ਕਿਉਂਕਿ ਜਿਹੜੇ ਪ੍ਰਾਈਵੇਟ ਬੈਂਕ ਨੇ ਉਹ ਵਨ ਟਾਈਮ ਸੈਟਲਮੈਂਟ ਕਰ ਲੈਂਦੇ ਆ, ਸਾਰਾ ਲੋਨ ਵਗੈਰਾ ਕਰਕੇ ਸੈੱਟ ਤੇ ਦੇ ਦਿੰਦੇ ਆ ਕਿਸਾਨ, ਪਰ ਇਹ ਬੈਂਕਾਂ ਨਹੀਂ ਕਰਦੀਆਂ। ਉਹਦੇ ਲਈ ਅਸੀਂ ਸਹਿਮਤ ਹੋਏ ਹਾਂ ਔਰ ਉਹ ਅਸੀਂ ਕਰਾਂਗੇ। ਐਮਐਸਪੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ, ਮੇਰੀ ਪੰਜਾਬ ਦੇ ਮੁੱਖ ਮੰਤਰੀ ਨੇ ਐਮਐਸਪੀ ਦੇ ਉੱਤੇ ਕਿਸਾਨ ਜਥੇਬੰਦੀਆਂ ਨੂੰ ਕਿਹਾ, ਤੁਸੀਂ ਇਹਦੇ ਤੇ ਜੋ ਵੀ ਸੰਘਰਸ਼ ਕਰੋਗੇ ਕੇਂਦਰ ਸਰਕਾਰ ਦੇ ਨਾਲ, ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ। ਸੋ ਅਸੀਂ ਕਿਸਾਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਨਬਾਰਡ ਦੇ ਨਾਲ ਠਾਕ ਕੇ ਤੇ ਅਸੀਂ ਪੰਜਾਬ ਦੇ ਅੰਦਰ, ਕਿਉਂਕਿ ਜਿਹੜੇ ਪ੍ਰਾਈਵੇਟ ਬੈਂਕ ਨੇ ਉਹ ਵਨ ਟਾਈਮ ਸੈਟਲਮੈਂਟ ਕਰ ਲੈਂਦੇ ਆ, ਸਾਰਾ ਲੋਨ ਵਗੈਰਾ ਕਰਕੇ ਸੈੱਟ ਤੇ ਦੇ ਦਿੰਦੇ ਆ ਕਿਸਾਨ, ਪਰ ਇਹ ਬੈਂਕਾਂ ਨਹੀਂ ਕਰਦੀਆਂ। ਉਹਦੇ ਲਈ ਅਸੀਂ ਸਹਿਮਤ ਹੋਏ ਹਾਂ ਔਰ ਉਹ ਅਸੀਂ ਕਰਾਂਗੇ ਤਾਂ ਜੋ ਪੰਜਾਬ ਦੇ ਕਿਸਾਨਾਂ ਦਾ ਉਹ ਮਸਲਾ, ਬਹੁਤ ਸਾਰਿਆਂ ਦਾ ਅੱਗੋਂ ਲੋਨ ਨਹੀਂ ਮਿਲਦੇ, ਉਹ ਮਸਲਾ ਜਿਹੜਾ ਉਹ ਅਸੀਂ ਹੱਲ ਜਿਹੜਾ ਉਹ ਕਰਵਾਵਾਂਗੇ। ਇੱਕ ਜਿਹੜੀ ਮਤਲਬ ਆਬਾਦਕਾਰ ਜ਼ਮੀਨਾਂ ਜਿਹੜੀਆਂ ਪੰਚਾਇਤੀ ਰਾਜ ਦੀਆਂ ਜ਼ਮੀਨਾਂ, ਕਈ ਜ਼ਮੀਨਾਂ, ਉਹਨਾਂ ਦੇ ਜਿਹੜੇ ਮਸਲੇ ਆ, ਉਹਦੇ ਲਈ ਵੀ ਇੱਕ ਕਮੇਟੀ ਦਾ ਗਠਨ ਕੀਤਾ ਕਿ ਜਿੰਨੀਆਂ ਵੀ ਕਿਸਮ ਦੀਆਂ ਪੰਜਾਬ ਦੇ ਅੰਦਰ ਆਪਣੀਆਂ ਇਹ ਜ਼ਮੀਨਾਂ ਪਈਆਂ, ਇਹਨਾਂ ਸਾਰਿਆਂ ਲਈ ਇੱਕ ਪਾਲਿਸੀ ਜਿਹੜੀ ਹੈ ਉਹ ਸਰਕਾਰ ਤਿਆਰ ਕਰਕੇ ਕਮੇਟੀ ਦੀ ਸਹਿਮਤੀ ਦੇ ਨਾਲ ਤੇ ਉਹਨੂੰ ਪੰਜਾਬ ਦੇ ਵਿੱਚ ਜਿਹੜਾ ਲਾਗੂ ਕਰੂਗੀ। ਔਰ ਜਿਹੜੀ ਬਿਜਲੀ ਦੀ ਇੱਕ ਕਿਸਾਨਾਂ ਨੇ ਖਦਸ਼ਾ ਪ੍ਰਗਟ ਕੀਤਾ ਸੀਗਾ ਕਿ ਬਿਜਲੀ ਦੇ ਵਿੱਚ ਜਿਹੜਾ ਬਿਜਲੀ ਦੀ ਵੰਡ ਸਪਲਾਈ ਹੈ, ਇਹਦੇ ਵਿੱਚ ਪ੍ਰਾਈਵੇਟ ਸੈਕਟਰ ਨੂੰ ਜਿਹੜਾ ਇਨਵੋਲਵ ਨਾ ਕੀਤਾ ਜਾਵੇ, ਉਹ ਅਸੀਂ ਬਿਲਕੁਲ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਅਸੀਂ ਕਿਸੇ ਵੀ ਪ੍ਰਾਈਵੇਟ ਏਜੰਸੀ ਨੂੰ ਪੰਜਾਬ ਦੀ ਬਿਜਲੀ ਵੰਡ ਸਪਲਾਈ ਜਿਹੜੀ ਉਹ ਨਹੀਂ ਦਿਆਂਗੇ, ਉਹਨਾਂ ਨੂੰ ਕਿਤੇ ਵੀ ਉਹਦੇ ਲਾਗੇ ਨਹੀਂ ਲੱਗਣ ਦਾਂਗੇ। ਇਸ ਕਰਕੇ ਵੀ ਇੱਕ ਅਸੀਂ ਫੈਸਲਾ ਕੀਤਾ। ਸੋ ਬਹੁਤ ਸਾਰੇ ਹੋਰ ਵੀ ਦੋ ਤਿੰਨ ਮੁੱਦੇ ਆ, ਕਿਸਾਨ ਲੀਡਰ ਵੀ ਤੁਹਾਨੂੰ ਦੱਸਣਗੇ। ਸਾਰੇ ਮੁੱਦਿਆਂ ਦੇ ਉੱਤੇ ਇੱਕ ਮਤਲਬ ਇੱਕ ਇੱਕ ਵਧੀਆ ਸਹਿਮਤੀ ਬਣੀ ਆ ਔਰ ਇਹ ਵੀ ਤੈਅ ਕੀਤਾ ਕਿ ਜਦੋਂ ਵੀ ਸਾਨੂੰ ਲੋੜ ਪਊਗੀ, ਅਸੀਂ ਜਲਦੀ ਜਲਦੀ ਮੀਟਿੰਗਾਂ ਜਿਹੜੀਆਂ 2-2 ਮਹੀਨੇ ਬਾਅਦ, ਸਾਡੇ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ 2-2 ਮਹੀਨੇ ਬਾਅਦ ਵੀ ਜਿੱਥੇ ਲੋੜ ਪਊਗੀ, ਮਹੀਨੇ ਮਹੀਨੇ ਬਾਅਦ ਵੀ ਕਿਸਾਨਾਂ ਨਾਲ ਬਹਿ ਕੇ ਕਰੂਗੀ। ਔਰ ਇੱਕ ਗੱਲ, ਐਮਐਸਪੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ, ਮੇਰੀ ਪੰਜਾਬ ਦੇ ਮੁੱਖ ਮੰਤਰੀ ਨੇ ਐਮਐਸਪੀ ਦੇ ਉੱਤੇ ਕਿਸਾਨ ਜਥੇਬੰਦੀਆਂ ਨੂੰ ਕਿਹਾ, ਤੁਸੀਂ ਇਹਦੇ ਤੇ ਜੋ ਵੀ ਸੰਘਰਸ਼ ਕਰੋਗੇ ਕੇਂਦਰ ਸਰਕਾਰ ਦੇ ਨਾਲ, ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ। ਅਸੀਂ ਡਟ ਕੇ ਇਹਦੇ ਲਈ ਐਮਐਸਪੀ ਵਾਸਤੇ ਜੋ ਸਰਕਾਰ ਦੇ ਐਂਗਲ ਤੋਂ ਕਰਨਾ ਪਊਗਾ, ਜੋ ਸਰਕਾਰ ਦੇ ਐਂਗਲ ਤੋਂ ਕਾਨੂੰਨੀ ਕੁਝ ਵੀ, ਔਰ ਇੱਥੋਂ ਤੱਕ ਵੀ ਕਿਹਾ ਕਿ ਜੇ ਕਿਸਾਨਾਂ ਦੇ ਨਾਲ ਕਿਤੇ ਜਦੋਜਹਿਦ ਵੀ ਕਰਨੀ ਪਈ, ਉਹ ਵੀ ਕਰਾਂਗੇ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਆ ਸੈਂਟਰ ਸਰਕਾਰ ਦੇਵੇ। ਇਹ ਸਾਡੇ ਮੁੱਖ ਮੁੱਦੇ ਸੀਗੇ ਜਿਹੜੇ ਅੱਜ ਸਾਡੀ ਸਹਿਮਤੀ ਬਣੀ ਔਰ ਸਾਰੇ ਹੀ ਕਿਸਾਨ ਜਥੇਬੰਦੀਆਂ ਬਹੁਤ ਖੁਸ਼ ਗਈਆਂ। ਮੈਂ ਇੱਕ ਵਾਰ ਫੇਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਸ ਕਰਕੇ ਵੀ ਧੰਨਵਾਦ ਕਰਦਾ। ਉਹਨਾਂ ਅੱਜ ਮੀਟਿੰਗ 'ਚ ਵੀ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ, ਪੰਜਾਬ ਦੇ ਕਿਸਾਨਾਂ ਨੂੰ ਮੇਰੇ ਹੁੰਦਿਆਂ ਕੋਈ ਚਿੰਤਾ ਨਹੀਂ ਕਰਨੀ ਚਾਹੀਦੀ। ਸੋ ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਜਿਹੜੀ ਸਾਡੀ ਅੱਜ ਸਹਿਮਤੀ ਬਣੀ।
ਧਾਲੀਵਾਲ ਸਾਹਿਬ, ਕਿਹਾ ਗਿਆ ਕਿ ਤੁਸੀਂ ਕਹਿ ਰਹੇ ਹੋ ਕਿ ਕੇਂਦਰ ਦੇ ਖਿਲਾਫ ਅਗਰ ਕਿਸਾਨ ਕੋਈ ਸੰਘਰਸ਼ ਕਰਨਗੇ ਤਾਂ ਕਿਸਾਨਾਂ ਦਾ ਸਾਥ ਦਿੱਤਾ ਜਾਏਗਾ। ਉਹ ਕਿਸ ਤਰੀਕੇ ਦਾ ਸਾਥ ਹੋਏਗਾ? ਲੀਗੈਲਿਟੀਜ਼ ਦੇ ਕੀ ਸਿਰਫ ਲੀਗਲ?
ਸਰ, ਜਿਸ ਵੀ ਐਂਗਲ ਤੋਂ ਸਾਥ ਦੇਣ ਦੀ ਲੋੜ ਪਈ, ਅਸੀਂ ਉਸ ਵੀ ਐਂਗਲ ਤੋਂ ਸਾਥ ਦਿਆਂਗੇ।
ਸਰ, ਇੱਕ ਚਿੱਪ ਵਾਲੇ ਮੀਟਰਾਂ ਦਾ ਮੁੱਦਾ ਬਹੁਤ ਉਠਾਇਆ ਜਾ ਰਿਹਾ ਸੀ।
ਹਾਂਜੀ,
ਚਿੱਪ ਵਾਲੇ ਮੀਟਰ ਨਾ ਲਗਾਏ ਜਾਣ, ਕਿਸਾਨਾਂ ਦੀ ਡਿਮਾਂਡ।
ਨਹੀਂ, ਅਸੀਂ ਨਹੀਂ ਲਾ ਰਹੇ ਚਿੱਪ ਵਾਲੇ ਮੀਟਰ ਜੀ, ਕਿਤੇ ਚਿੱਪ ਵਾਲੇ ਮੀਟਰ ਨਹੀਂ ਲਾ ਰਹੇ, ਪ੍ਰੀਪੇਡ ਮੀਟਰ ਨਹੀਂ ਲਾ ਰਹੇ ਅਸੀਂ। ਉਹ ਤਾਂ ਨਵੀਂ ਟੈਕਨੀਕ ਦੇ ਸਮਾਰਟ ਮੀਟਰ ਨੇ, ਪਰ ਅਸੀਂ ਪ੍ਰੀਪੇਡ ਮੀਟਰ ਪੰਜਾਬ 'ਚ ਕਿਤੇ ਨਹੀਂ ਲਾ ਰਹੇ।
ਖੁੱਡੀਆਂ ਸਾਹਿਬ, ਲੰਬੇ ਸਮੇਂ ਤੋਂ ਰੌਲਾ ਪੈ ਰਿਹਾ ਐਗਰੀਕਲਚਰ ਪਾਲਿਸੀ ਨੂੰ ਲੈ ਕੇ। ਧਾਲੀਵਾਲ ਸਾਹਿਬ ਮਿਨਿਸਟਰ ਦੇ ਉੱਪਰ ਸਤੰਬਰ ਤੱਕ ਜੀ ਐਗਰੀਕਲਚਰ ਪਾਲਿਸੀ ਕਦੋਂ ਤੱਕ ਆਏਗੀ ਜੀ? ਉਹਦਾ ਖਰੜਾ ਕੀ ਤਿਆਰ ਕੀਤਾ ਜਾ ਰਿਹਾ ਜੀ?
ਉਹਦਾ ਖਰੜਾ ਤਕਰੀਬਨ ਤਿਆਰ ਆ, ਮੁੱਖ ਮੰਤਰੀ ਸਾਹਿਬ ਨਾਲ ਵਿਚਾਰ ਕੇ ਜਲਦੀ ਉਹਦਾ ਕਰ
ਜਲਦੀ ਆ ਜੂਗੀ।
ਜਿਹੜਾ ਤੁਸੀਂ ਜੰਗਲੀ ਸੂਰਾਂ ਵਾਲਾ ਕੀਤਾ ਵੀ ਉਹਨਾਂ ਨੂੰ ਲਾਇਸੈਂਸ ਹਥਿਆਰ ਰੱਖਣ ਦੀ ਦਿੱਤੀ ਆ, ਕਿਸਾਨ ਵੀ ਹਥਿਆਰ ਰੱਖ ਸਕਦੇ ਆ ਖੇਤਾਂ ਦੇ ਵਿੱਚ, ਉਹਦੇ ਨਾਲ ਗਨ ਕਲਚਰ ਫਿਰ ਪ੍ਰਮੋਟ ਨਹੀਂ ਹੋਏਗਾ ਜਿੰਦੀ ਲੋਕ ਕਈ?
ਹੋਰ ਦੱਸੋ। ਨਹੀਂ ਨਹੀਂ ਨਹੀਂ, ਅਸੀਂ ਉਹਨਾਂ ਨੂੰ ਦਾਂਗੇ ਜਿੱਥੇ ਸਮੱਸਿਆ, ਉਹ ਕਲਸਟਰ ਬਣਾ ਲਾਂਗੇ ਅਸੀਂ।
ਕਲਸਟਰ ਬੰਦ।
ਧਾਲੀਵਾਲ ਸਾਹਿਬ, ਬਹੁਤੇ ਕੋਲ ਅਸਲਾ ਲਾਇਸੈਂਸ ਵੀ ਨਹੀਂ ਹੋਣਗੇ ਕਿ ਉਹਨਾਂ ਨੂੰ ਪ੍ਰਾਇੋਰਟੀ ਤੇ ਅਸਲਾ ਲਾਇਸੈਂਸ ਵੀ ਦਿੱਤੇ ਜਾਣਗੇ?
ਉਹ ਫਿਰ ਰਲ ਮਿਲ ਕੇ ਕਰ ਲਾਂਗੇ।
ਉਹ ਨਹੀਂ, ਉਹ ਰਲ ਮਿਲ ਕੇ ਵੀ ਕਰ ਲੈਣਗੇ, ਪਰ ਜਿੱਦੂ ਲੋੜ ਹੋਊਗੀ ਉਸ ਹਿਸਾਬ ਦਾ ਹੀ ਕਲਸਟਰ ਬਣਾ ਕੇ ਜਿਹੜਾ ਉਹ ਕਰ ਲਾਂਗੇ, ਕੋਈ ਚੱਕਰ ਨਹੀਂ।
ਨਹੀਂ, ਐਨੀਮਲਸ ਜਿਹੜਾ ਹੈਗਾ ਐਕਟ ਹੈਗਾ, ਉਹਦੀ ਉਲੰਘਣਾ ਨਹੀਂ ਹੋਏਗੀ ਜੀ ਇਹ?
ਹਾਂਜੀ, ਇਹ ਐਕਟ ਹੈਗਾ ਜੀ, ਹੈਗਾ
ਆਲਰੇਡੀ ਹੈਗਾ, ਐਕਟ ਹੈਗਾ।
ਹੈਗਾ, ਸ਼ਿਕਾਰ ਕਰ ਸਕਦੇ।
ਹੈਗਾ ਹੈਗਾ।
ਜਿਸ ਤਰੀਕੇ ਨਾਲ 12 ਬੋਰ ਦੇ ਨਾਲ ਸ਼ਿਕਾਰ ਕਰਨ ਦੀ ਪਰਮਿਸ਼ਨ ਮਿਲ ਜਾਂਦੀ ਹੈ ਜੀ ਇਸ
ਨਾ ਨਾ, ਇਹਦੇ ਤੇ ਵੀ ਕਰ ਰਹੇ ਅਸੀਂ। ਹਾਂ, ਇਹਦੇ ਤੇ ਵੀ ਕਰ ਰਹੇ ਹਾਂ, ਇਹਨੂੰ ਸੰਭਾਲਣ ਵਾਸਤੇ ਇਹ ਤੇ ਵੀ ਕਰ ਰਹੇ ਸੀ।
ਸੰਭਾਲ ਦੇ ਲਈ।
ਹਾਂ ਹਾਂ, ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ।
ਇੱਕ ਜਿਹੜਾ ਕਿਸਾਨਾਂ ਦਾ ਪਰਿਵਾਰਾਂ ਦਾ ਸੀਗਾ, ਉਹਦੇ ਤੇ ਨੋਡਲ ਅਫਸਰ ਸਾਈਮ ਅਗਰਵਾਲ ਜੀ ਲਾਏ ਗਏ ਆ। ਕੋਈ ਸਮੱਸਿਆ ਆਵੇ ਤਾਂ ਉਹਨਾਂ ਤਾਈਂ ਤੁਸੀਂ ਕਰ ਸਕਦੇ ਆ ਔਰ ਅਸੀਂ ਤੁਹਾਡੇ ਨਾਲ ਹਮੇਸ਼ਾ।
ਅੱਛਾ, ਇੱਕ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਤੇਲੰਗਾਨਾ ਵਾਲੀ, ਉਹ ਆਲਰੇਡੀ ਪਿਛਲੀ ਮੀਟਿੰਗ ਦੇ ਵਿੱਚ ਚੀਫ ਸੈਕਟਰੀ ਪੰਜਾਬ ਨੇ ਤੇਲੰਗਾਨਾ ਗਵਰਨਮੈਂਟ ਨੂੰ ਉਹਦੀ ਲੈਟਰ ਜਿਹੜੀ ਲਿਖੀ ਆ ਔਰ ਕਿਹਾ ਕਿ ਜਿਹੜਾ ਕਿਸਾਨਾਂ ਦਾ ਹੱਕ ਬਣਦਾ ਉਹ ਜਿਹੜਾ ਉਹ ਦਿੱਤਾ ਜਾਵੇ। ਉਹ ਆਲਰੇਡੀ ਅਸੀਂ ਤੁਹਾਡੇ ਨਾਲ ਹੈ। ਠੀਕ ਹੈ, ਓਕੇ।